ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਪੋਲਾਂ ਖੁੱਲ੍ਹਦੀਆਂ ਆ ਰਹੀਆਂ ਬਾਰ-ਬਾਰ ਬਾਰ-ਬਾਰ। ਔਰ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਕਿ ਕੱਲ੍ਹ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਭਗਵੰਤ ਮਾਨ ਸਾਹਿਬ ਤੋਂ ਸਭ ਤੋਂ ਪਹਿਲਾਂ ਜਿੰਨੇ ਮਿਨਿਸਟਰ ਹੈਗੇ ਆ, ਉਹਨਾਂ ਨੇ ਪੈਸੇ ਮੰਗੇ ਆ। ਕਾਹਦੇ ਲਈ? ਉਹ ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਪੰਚਾਇਤ ਸਮਿਤੀਆਂ ਦੀਆਂ ਜਦੋਂ ਇਲੈਕਸ਼ਨਾਂ ਹੋਣੀਆਂ, ਅਸੀਂ ਲੋਕਾਂ ਨੂੰ ਮੂੰਹ ਕੀ ਦਿਖਾਈਏ? ਹੁਣ ਮੂੰਹ ਦਿਖਾਉਣ ਦਾ ਮਤਲਬ ਇਹ ਹੈਗਾ ਕਿ ਇਹ ਤਾਂ ਆਪਣੇ ਢਿੱਡ ਭਰਨ ਲੱਗੇ ਵੇ ਹੈਗੇ ਆ। ਕਿਸੇ ਤੋਂ ਤੀਹ ਲੱਖ ਲੈ ਲਓ, ਕਿਸੇ ਤੋਂ ਪੰਜਾਹ ਲੱਖ ਲੈ ਲਓ, ਕਿਸੇ ਵੀਹ ਲੱਖ ਲੈ ਲਓ। ਪੀਲੀਆਂ ਪੱਗਾਂ ਬੰਨ੍ਹ ਕੇ, ਖੱਟੀਆਂ ਪੱਗਾਂ ਬੰਨ੍ਹ ਕੇ ਔਰ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੇ ਵਾਰਸ ਕਹਾਉਂਦੇ ਸੀ ਔਰ ਇਹ ਕਹਿੰਦੇ ਸੀ ਕਿ ਸ਼ਹੀਦ ਭਗਤ ਸਿੰਘ ਨੇ ਇੱਕ ਸੁਪਨਾ ਦੇਖਿਆ, ਆਹ ਸੁਪਨਾ ਦੇਖਿਆ ਸੀ, ਜੇ ਮੈਂ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਗੱਲ ਕਰਾਂ। ਔਰ ਦੂਜੀ ਫੋਟੋ ਉੱਥੇ ਜਿਹੜੀ ਹੈਗੀ ਅੰਬੇਦਕਰ ਸਾਹਿਬ ਦੀ ਲਾਈ ਵੀ ਆ ਕਿ ਅੰਬੇਦਕਰ ਸਾਹਿਬ ਨੇ ਇਹੋ ਜਿਹਾ ਕਾਨੂੰਨ ਹੈ ਜਿਹੜਾ ਉਹ ਚੁਣਿਆ ਸੀ, ਜੋ ਦਿਨ ਪ੍ਰਤੀ ਦਿਨ ਹਰ ਰੋਜ਼ ਅਸੀਂ ਰੋਜ਼ਮੱਰਾ ਦੇ ਵਿੱਚ ਚੈੱਕ ਕਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ। ਹੁਣ ਦੇਖੋ ਕਿ ਉਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਜਿਹੜਾ ਹੈਗਾ ਸੱਤਰ ਸਾਲ ਦੀ ਜਿਹੜੀ ਗੁਲਾਮੀ ਆ ਉਹਨੂੰ ਖਤਮ ਕਰ ਦਾਂਗੇ, ਅਸੀਂ ਉਹਦੇ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦੀ ਅਸੀਂ ਉਹ ਬਣਾਵਾਂਗੇ, ਮਹਿਲ ਬਣਾਵਾਂਗੇ। ਮੈਂ ਇਹ ਸੋਚਦਾ ਕਿ ਹੁਣ ਟਰੱਕ ਯੂਨੀਅਨਾਂ ਵੀ ਨਹੀਂ ਬਚੀਆਂ।
ਦਿੱਲੀ ਦੀ ਹਾਰ ਤੋਂ ਬਾਅਦ ਆਉਂਦੇ ਸਾਰ ਸੈਸ਼ਨ ਸੱਦਿਆ ਹੈਗਾ ਅਤੇ ਡਿਪਟੀ ਕਮਿਸ਼ਨਰ ਜਿਹੜੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਕਰਪਸ਼ਨ ਨੂੰ ਠੱਲ੍ਹ ਪਾਈ ਜਾਵੇ। ਦੂਜੇ ਪਾਸੇ ਉਹਨਾਂ ਦੇ ਐਮ ਐਲ ਏ ਵੱਲੋਂ ਇਹੋ ਜਿਹੀ ਜਿਹੜੀਆਂ Video ਵਾਇਰਲ ਹੋ ਰਹੀਆਂ, ਉਹਨੂੰ ਕਿਵੇਂ ਕਿ ਇਹ ਜਿਹੜਾ ਕਿ ਉਹਨਾਂ 'ਤੇ ਕੀ ਕਾਰਵਾਈ ਜਿਹੜੀ ਹੋਣੀ ਚਾਹੀਦੀ, ਕਿਵੇਂ ਆ ਫਿਰ?
ਦੇਖੋ, ਗੱਲ ਇਹ ਹੈਗੀ ਹੈ ਜੀ, ਜਦੋਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਉਹਨੂੰ ਕਵਰ ਅਪ ਸਟੋਰੀਆਂ ਸ਼ੁਰੂ ਹੋ ਜਾਂਦੀਆਂ। ਕਵਰ ਅਪ ਦੇ ਵਿੱਚ ਇਹ ਹੈਗਾ ਕਿ ਇੱਕ ਖਬਰ ਹੈ ਜਿਹੜੀ ਲੋਕਾਂ ਦੇ ਵਿੱਚ ਚੱਲਦੀ ਹੈ ਕਿ ਭ੍ਰਿਸ਼ਟਾਚਾਰ ਜ਼ਿਲ੍ਹਾ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਇੰਨਾ ਭ੍ਰਿਸ਼ਟਾਚਾਰ ਚੱਲ ਰਿਹਾ। ਉਸ ਟਾਈਮ ਦੇ ਉੱਤੇ ਇੱਕ ਨਵੀਂ ਖਬਰ ਚਲਾ ਦਿੰਦੇ ਆ, ਠੀਕ ਹੈ। ਉਹ ਖਬਰ ਕੀ ਹੁੰਦੀ ਹੈ? ਉਸ ਦਿਨ ਬਾਕੀ ਦੀਆਂ ਖਬਰਾਂ ਦਬ ਜਾਂਦੀਆਂ, ਨਵੀਂ ਖਬਰ ਚੱਲ ਪੈਂਦੀ ਹੈ। ਨਵੀਂ ਖਬਰ ਇਹ ਚੱਲ ਪੈਂਦੀ ਹੈ ਕਿ ਲਓ ਜੀ, ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਸਾਰੇ ਜ਼ਿਲ੍ਹਿਆਂ ਦੇ ਐਸ ਐਸ ਪੀ ਬਦਲਤੇ, ਡੀ ਸੀ ਬਦਲਤੇ। ਉਹ ਕੁਛ ਹੈ, ਇਹ ਸਾਰੇ ਦੇ ਸਾਰੇ ਮੂੰਹ ਪੋਚਣ ਵਾਲੇ ਸੌਦੇ ਹੈਗੇ ਆ ਕਿ ਅੰਮ੍ਰਿਤਸਰ ਦੇ ਅੱਡੇ ਉੱਤੇ ਅੱਜ ਜੀ ਇੰਨੇ ਪੰਜਾਬੀਆਂ ਲੈ ਕੇ ਜਹਾਜ਼ ਉਤਰਿਆ, ਅੱਜ ਇੰਨੇ ਪੰਜਾਬੀਆਂ ਨੂੰ ਲੈ ਕੇ ਉਤਰਿਆ। ਕੀ ਮੈਂ ਪੁੱਛਦਾ ਹੈਗਾ ਕਿ ਜਦੋਂ ਸਕੂਲਾਂ ਨਾਲੋਂ ਵੱਧ ਇੱਥੇ ਥਾਂ ਥਾਂ ਹਰ ਵਧੀਆ ਮਾਰਕੀਟ ਦੇ ਵਿੱਚ ਜਦੋਂ ਏਜੰਟਾਂ ਨੇ ਜਿਹੜੇ ਆਪਣੇ ਖੋਲ੍ਹੇ ਵੇ ਸੀ, ਉਸ ਟਾਈਮ ਦੇ ਉੱਤੇ ਕੀ ਇਹਨਾਂ ਨੂੰ ਦਿਖਦੇ ਨਹੀਂ ਸੀ? ਅੱਜ ਦਿਖਣ ਲੱਗ ਗਏ, ਕਿਉਂਕਿ ਜਿਹੜਾ ਅਮਰੀਕਾ ਵਾਲਿਆਂ ਨੇ ਬੰਦੇ ਬਾਹਰ ਕੱਢਤੇ, ਹੁਣ ਦਿਖਣੇ ਸ਼ੁਰੂ ਹੋ ਗਏ। ਪਹਿਲਾਂ ਇਹਨਾਂ ਨੂੰ ਦਿਖਦੇ ਕੋਈ ਨਹੀਂ ਸੀ।
ਦੀ ਗੱਲ ਕਰੀਏ ਕਿ ਐਸ ਐਸ ਪੀ ਜਿਹੜੇ ਬਦਲੀਆਂ ਕੀਤੀਆਂ ਗਈਆਂ, ਉਹਦੇ 'ਚ ਵੀ ਕਈ ਵਿਰੋਧੀ ਧਿਰ ਨੇ ਕਿਹਾ ਕਿ ਕਈ ਬਿਆਨ ਆਏ ਨੇ ਸਾਹਮਣੇ ਕਿ ਉਹ ਪੈਸੇ ਦੇ ਕੇ ਉਹਨਾਂ ਦੀਆਂ ਬਦਲੀਆਂ ਕੀਤੀਆਂ, ਜਿਹਨੇ ਪੈਸੇ ਮੋਟੇ ਦੇ ਤੇ ਉਹਨੂੰ ਤਾਂ ਕਦੇ ਵਧੀਆ ਚੀਜ਼ 'ਤੇ ਲਾ ਤਾ, ਨਹੀਂ ਤਾਂ ਜਿਹਨੇ ਨਹੀਂ ਉਹਦੀ ਬਦਲ ਦਿੱਤਾ ਗਿਆ।
ਇਹ ਤਾਂ ਸ਼ੁਰੂ ਤੋਂ ਹੀ ਇਹ ਐਲੀਗੇਸ਼ਨ ਲੱਗਦੇ ਆ ਰਹੇ ਆ। ਐਲੀਗੇਸ਼ਨ ਉਦੋਂ ਹੀ ਲੱਗਦੇ ਆ। ਦੇਖੋ, ਮੈਂ ਸਿੰਪਲ ਜਿਹੀ ਗੱਲ ਕਰਾਂ, ਧੂੰਆਂ ਉੱਥੇ ਹੀ ਉੱਠੂ ਜਿੱਥੇ ਥੱਲੇ ਅੱਗ ਬਲਦੀ ਹੋਊਗੀ, ਠੀਕ ਹੈ। ਜਦੋਂ ਉਹੀ ਜਿਹੜੇ ਮਹਾਰਾਜਿਆਂ ਦਾ ਟਾਈਮ ਸੀ ਜਾਂ ਜਿਹੜਾ ਅੰਗਰੇਜ਼ਾਂ ਦਾ ਟਾਈਮ ਸੀ, ਮਤਲਬ ਉਹੀ ਜਾਹੋ ਜਲਾਲ, ਇੱਕ ਪਬਲਿਕ ਸਰਵੈਂਟ ਹੈ, ਉਹਦੇ ਦਰਵਾਜ਼ੇ ਦੇ ਮੂਹਰੇ ਧਾੜ ਖੜੀ ਹੈਗੀ ਆ ਪੁਲਿਸ ਵਾਲਿਆਂ ਦੀ, ਆਮ ਆਦਮੀ ਉਹਦੇ ਦਰਵਾਜ਼ੇ ਦੇ ਅੰਦਰ ਨਹੀਂ ਵੜ ਸਕਦਾ। ਤੇ ਫਿਰ ਕੀ ਹੈ, ਇਹ ਹੋਇਆ ਕਿ ਵੀ ਹੋਇਆ। ਇਹਨੇ ਭਵਾਨੀਗੜ੍ਹ ਵਾਲਾ ਕੇਸ ਲੈ ਲਓ ਤੁਸੀਂ ਵੀ, ਉਹ ਕਹਿੰਦਾ ਵੀ ਮੇਰੇ ਤੋਂ ਤੀਹ ਲੱਖ ਲਿਆ ਤਾਂ ਉਹ ਤੋਂ ਪੰਜਾਹ ਲੱਖ ਲੈ ਲਿਆ, ਆਹੀ ਕੁਛ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਆਮ ਆਦਮੀ ਪਾਰਟੀ ਦੇ ਐਮ ਐਲ ਏ ਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ। ਉਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਹੋ ਧਾਰਨੀ ਸਾਹਿਬ, ਜਿਹੜਾ ਕਿ ਇਹ ਵੀਡੀਓ ਵਾਇਰਲ ਹੋ ਰਹੀ ਹੈ ਐਮ ਐਲ ਏ ਦੀ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਸਾਰੀ ਦੁਨੀਆ ਹੀ ਦੇਖ ਰਹੀ ਹੈ। ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਕਿ ਉਹ ਲੋਕ ਜਿਹੜੇ ਪੀਲੀਆਂ ਪੱਗਾਂ ਬੰਨ੍ਹ ਕੇ, ਖੱਟੀਆਂ ਪੱਗਾਂ ਬੰਨ੍ਹ ਕੇ ਔਰ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੇ ਵਾਰਸ ਕਹਾਉਂਦੇ ਸੀ ਔਰ ਇਹ ਕਹਿੰਦੇ ਸੀ ਕਿ ਸ਼ਹੀਦ ਭਗਤ ਸਿੰਘ ਨੇ ਇੱਕ ਸੁਪਨਾ ਦੇਖਿਆ, ਆਹ ਸੁਪਨਾ ਦੇਖਿਆ ਸੀ, ਜੇ ਮੈਂ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਗੱਲ ਕਰਾਂ। ਔਰ ਦੂਜੀ ਫੋਟੋ ਉੱਥੇ ਜਿਹੜੀ ਹੈਗੀ ਅੰਬੇਦਕਰ ਸਾਹਿਬ ਦੀ ਲਾਈ ਵੀ ਆ ਕਿ ਅੰਬੇਦਕਰ ਸਾਹਿਬ ਨੇ ਇਹੋ ਜਿਹਾ ਕਾਨੂੰਨ ਹੈ ਜਿਹੜਾ ਉਹ ਚੁਣਿਆ ਸੀ ਜੋ ਦਿਨ ਪ੍ਰਤੀ ਦਿਨ ਹਰ ਰੋਜ਼ ਅਸੀਂ ਰੋਜ਼ਮਰਾ ਦੇ ਵਿੱਚ ਚੈੱਕ ਕਰਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ। ਹੁਣ ਦੇਖੋ ਕਿ ਉਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਜਿਹੜਾ ਹੈਗਾ ਸੱਤਰ ਸਾਲ ਦੀ ਜਿਹੜੀ ਗੁਲਾਮੀ ਆ ਉਹਨੂੰ ਖਤਮ ਕਰ ਦਾਂਗੇ, ਅਸੀਂ ਉਹਦੇ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦੀ ਅਸੀਂ ਉਹ ਬਣਾਵਾਂਗੇ, ਮਹਿਲ ਬਣਾਵਾਂਗੇ। ਮੈਂ ਇਹ ਸੋਚਦਾ ਕਿ ਹੁਣ ਟਰੱਕ ਯੂਨੀਅਨਾਂ ਵੀ ਨਹੀਂ ਬਚੀਆਂ। ਦੇਖੋ, ਇਹ ਕੋਈ ਮੇਰਾ ਬਿਆਨ ਨਹੀਂ ਹੈਗਾ, ਇਹ ਤਾਂ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਸੀ ਉਸ ਦਾ ਬਿਆਨ ਹੈ ਕਿ ਮੇਰੇ ਨਾਲ ਤੀਹ ਲੱਖ ਰੁਪਏ ਦੇ ਵਿੱਚ ਸੌਦਾ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਦੂਸਰਾ ਵੱਧ ਪੈਸੇ ਦੇ ਗਿਆ, ਉਹਦੇ ਨਾਲ ਵੱਧ ਦੇ ਵਿੱਚ ਉਹਦਾ ਬਣਾਤਾ। ਸੋ ਸਵਾਲ ਇੱਥੇ ਤੱਕ ਹੈਗਾ, ਉਸ ਦਾ ਜਵਾਬ ਮੈਡਮ ਭਰਾਜ ਕੀ ਦੇ ਰਹੇ ਆ ਐਮ ਐਲ ਏ ਸਾਹਿਬ? ਕਹਿੰਦੇ ਵੀ ਇਹਦੇ ਕੋਲ ਤੀਹ ਲੱਖ ਰੁਪਈਆ ਆਇਆ ਕਿੱਥੋਂ ਸੀ? ਤੁਹਾਨੂੰ ਕਹਿਣ ਦੀ ਗੱਲ ਇਹ ਨਹੀਂ ਹੈਗੀ ਕਿ ਤੀਹ ਲੱਖ ਕਿਸੇ ਕੋਲ ਕਿੱਥੋਂ ਆਇਆ ਸੀ, ਕਿੱਥੋਂ ਨਹੀਂ ਆਇਆ ਸੀ। ਇਹਨਾਂ ਲੋਕਾਂ ਨੂੰ, ਆਮ ਜਨਤਾ ਨੂੰ ਕੀ ਪਤਾ ਹੈ ਕਿ ਟਰੱਕ ਯੂਨੀਅਨਾਂ ਜਿਹੜੀਆਂ ਹੈਗੀਆਂ ਉਹਨਾਂ ਕੋਲ ਕੀ ਕੁਛ ਹੈਗਾ, ਕੀ ਕੁਛ ਨਹੀਂ ਹੈਗਾ। ਸੋ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਪੋਲਾਂ ਖੁੱਲ੍ਹਦੀਆਂ ਆ ਰਹੀਆਂ ਬਾਰ-ਬਾਰ ਬਾਰ-ਬਾਰ, ਔਰ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਕਿ ਕੱਲ੍ਹ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਭਗਵੰਤ ਮਾਨ ਸਾਹਿਬ ਤੋਂ ਸਭ ਤੋਂ ਪਹਿਲਾਂ ਜਿੰਨੇ ਮਿਨਿਸਟਰ ਹੈਗੇ ਆ ਉਹਨਾਂ ਨੇ ਪੈਸੇ ਮੰਗੇ ਆ। ਕਾਹਦੇ ਲਈ? ਉਹ ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਪੰਚਾਇਤ ਸਮਤੀਆਂ ਦੀਆਂ ਜਦੋਂ ਇਲੈਕਸ਼ਨਾਂ ਹੋਣੀਆਂ, ਅਸੀਂ ਲੋਕਾਂ ਨੂੰ ਮੂੰਹ ਕੀ ਦਿਖਾਈਏ? ਹੁਣ ਮੂੰਹ ਦਿਖਾਉਣ ਦਾ ਮਤਲਬ ਇਹ ਹੈਗਾ ਕਿ ਇਹ ਤਾਂ ਆਪਣੇ ਢਿੱਡ ਭਰਨ ਲੱਗੇ ਵੇ ਹੈਗੇ ਆ, ਕਿਸੇ ਤੋਂ ਤੀਹ ਲੱਖ ਲੈ ਲਓ, ਕਿਸੇ ਤੋਂ ਪੰਜਾਹ ਲੱਖ ਲੈ ਲਓ, ਕਿਸੇ ਵੀਹ ਲੱਖ ਲੈ ਲਓ। ਤੁਸੀਂ, ਮੈਂ ਤੁਹਾਨੂੰ ਦੱਸਦਾ ਕਿ ਕਰਪਸ਼ਨ ਕਰਨ ਦਾ ਤਰੀਕਾ ਕੀ ਹੋਇਆ ਕਰਦਾ। ਕਰਪਸ਼ਨ ਕਰਨ ਦਾ ਤਰੀਕਾ ਇਹ ਹੋਇਆ ਕਰਦਾ ਹੈਗਾ ਕਿ ਇੱਕ ਗਲਤ ਕੰਮ ਨੂੰ ਤੁਸੀਂ ਖੁੱਲ੍ਹ ਛੁੱਟੀ ਦੇ ਦਿਓ, ਉਹ ਕੰਮ ਹੋਈ ਜਾਵੇ, ਪਲੀ ਜਾਵੇ, ਪਲੀ ਜਾਵੇ, ਉਹਦੇ ਵਿੱਚ ਤੁਸੀਂ ਚੰਗੀਆਂ ਮੋਟੀਆਂ ਕਮਾਈਆਂ ਕਰਦੇ ਰਹੋ। ਬਾਅਦ ਦੇ ਵਿੱਚ ਜਦੋਂ ਉਸ ਦੇ ਬੈਡ ਇਫੈਕਟਸ, ਸਾਈਡ ਇਫੈਕਟਸ ਆਉਣੇ ਸ਼ੁਰੂ ਹੋ ਜਾਂਦੇ ਹੈਗੇ ਆ, ਤਾਂ ਤੁਸੀਂ ਉਹਨਾਂ ਦੇ ਉੱਤੇ ਸ਼ਿਕੰਜੇ ਕੱਸ ਦਿਓ ਔਰ ਮੀਡੀਆ ਦੇ ਵਿੱਚ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰੋ। ਮੈਂ ਜਿਹੜੀ ਗੱਲ ਕਹਿ ਰਿਹਾ ਨਾ, ਹਰ ਰੋਜ਼ ਤੁਸੀਂ ਦੇਖਦੇ ਆ ਕਿ ਅੰਮ੍ਰਿਤਸਰ ਦੇ ਅੱਡੇ ਉੱਤੇ ਅੱਜ ਜੀ ਇੰਨੇ ਪੰਜਾਬੀਆਂ ਲੈ ਕੇ ਜਹਾਜ਼ ਉਤਰਿਆ, ਅੱਜ ਇੰਨੇ ਪੰਜਾਬੀਆਂ ਨੂੰ ਲੈ ਕੇ ਉਤਰਿਆ। ਕੀ ਮੈਂ ਪੁੱਛਦਾ ਹੈਗਾ ਕਿ ਜਦੋਂ ਸਕੂਲਾਂ ਨਾਲੋਂ ਵੱਧ ਇੱਥੇ ਥਾਂ ਥਾਂ ਹਰ ਵਧੀਆ ਮਾਰਕੀਟ ਦੇ ਵਿੱਚ ਜਦੋਂ ਏਜੰਟਾਂ ਨੇ ਜਿਹੜੇ ਆਪਣੇ ਖੋਲ੍ਹੇ ਵੇ ਸੀ, ਉਸ ਟਾਈਮ ਦੇ ਉੱਤੇ ਕੀ ਇਹਨਾਂ ਨੂੰ ਦਿਖਦੇ ਨਹੀਂ ਸੀ? ਅੱਜ ਦਿਖਣ ਲੱਗ ਗਏ, ਕਿਉਂਕਿ ਜਿਹੜਾ ਅਮਰੀਕਾ ਵਾਲਿਆਂ ਨੇ ਬੰਦੇ ਬਾਹਰ ਕੱਢਤੇ, ਹੁਣ ਦਿਖਣੇ ਸ਼ੁਰੂ ਹੋ ਗਏ। ਪਹਿਲਾਂ ਇਹਨਾਂ ਨੂੰ ਦਿਖਦੇ ਕੋਈ ਨਹੀਂ ਸੀ। ਹੁਣ ਮੈਂ ਪੁੱਛਦਾ ਇਹ ਹੈਗਾ ਕਿ ਪਹਿਲਾਂ ਗਲਤ ਸੀ ਜਾਂ ਹੁਣ ਗਲਤ ਹੈ? ਠੀਕ ਹੈ ਨਹੀਂ? ਪਹਿਲਾਂ ਠੀਕ ਸੀ, ਹੁਣ ਗਲਤ ਹੈ, ਕਿਉਂਕਿ ਹੁਣ ਲੋਕਾਂ ਦਾ ਰੌਲਾ ਪੈ ਰਿਹਾ, ਇੰਟਰਨੈਸ਼ਨਲ ਲੈਵਲ ਤੇ ਰੌਲਾ ਪੈ ਰਿਹਾ, ਇਸ ਕਰਕੇ ਉਹ ਗਲਤ ਬਣਾ ਦਿੱਤੇ ਗਏ। ਜਦੋਂ ਉਹਨਾਂ ਤੋਂ ਪਾਰਟੀ ਦੇ ਨਾਂ ਦੇ ਉੱਤੇ ਮੋਟੇ ਫੰਡ ਲੈਂਦੇ ਸੀ, ਮੋਟੇ ਪੈਸੇ ਲੈਂਦੇ ਸੀ, ਉਹ ਆਪਣੀਆਂ ਐਡਸ ਦੇ ਵਿੱਚ ਜਿਹੜਾ ਹੈਗਾ ਕਰੋੜਾਂ ਰੁਪਈਏ ਰੋਜ਼ ਦੇ ਖਰਚਦੇ ਸੀ, ਉਸ ਟਾਈਮ ਤੱਕ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਜਿਹੜਾ ਕੰਮ ਹੋ ਰਿਹਾ ਹੈਗਾ ਕਿ ਇਹ ਗਲਤ ਕੰਮ ਹੈਗਾ।
ਧਾਰਨੀ ਸਾਹਿਬ
ਅੱਜ ਜਿਹੜਾ ਵੀ ਬੰਦਾ ਫੜਿਆ ਜਾ ਰਿਹਾ, ਉਹ ਕਹਿੰਦਾ ਮੇਰੇ ਤੋਂ ਪੰਜਾਹ ਲੱਖ ਲੈ ਲਿਆ, ਕੋਈ ਕਹਿੰਦਾ ਚਾਲੀ ਲੈ ਲਿਆ, ਕੋਈ ਕਹਿੰਦਾ ਪੰਤਾਲੀ ਲੈ ਲਿਆ। ਮੈਂ ਪੁੱਛਦਾ ਕਿ ਕਿਹੜਾ ਮੁਲਕ ਹੈ ਜਿਹਦਾ ਵੀਜ਼ਾ ਜਿਹੜਾ ਉਹਦੀ ਵੀਜ਼ਾ ਫੀਸ ਹੈ ਜਿਹੜੀ ਦਸ ਪੰਦਰਾਂ ਦਸ ਹਜ਼ਾਰ ਤੋਂ ਵੱਧ ਹੋਵੇ, ਜੇ ਹੈਵੀ ਹੈ ਤਾਂ ਉਹਦੇ ਉੱਤੇ ਜੇ ਕੋਈ ਕਿਸੇ ਦਾ ਫਾਰਮ ਭਰਦਾ ਹੈਗਾ ਤਾਂ ਉਸ ਦੇ ਉੱਤੇ ਕਿੰਨੇ ਪੈਸੇ ਲਊਗਾ? ਕੋਈ ਪੰਜ ਸੱਤ ਹਜ਼ਾਰ ਰੁਪਈਆ ਹੋਰ ਲੈ ਲੂਗਾ। ਤਾਂ ਜਦੋਂ ਪੰਜਾਹ ਹਜ਼ਾਰ ਰੁਪਈਆ ਲੈ ਰਿਹਾ ਜਾਂ ਪੰਤਾਲੀ ਰਿਹਾ, ਦੇਖੋ ਦੇਣ ਵਾਲੇ ਨੂੰ ਵੀ ਪਤਾ ਕਿ ਮੈਂ ਗਲਤ ਕਰ ਰਿਹਾ, ਠੀਕ ਹੈ, ਔਰ ਸਰਕਾਰਾਂ ਨੂੰ ਵੀ ਪਤਾ ਹੈਗਾ। ਈਡੀ ਕਿੱਥੇ ਚੁੱਪ ਬੈਠੀ ਹੈਗੀ ਆ, ਹਨਾ? ਇਹਨਾਂ ਦੇ ਸਾਰੇ ਬੰਦੇ ਫੜਨੇ ਚਾਹੀਦੇ। ਹਰ ਕਮਿਸ਼ਨ ਜਿਹੜਾ ਏਜੰਟ ਹੈਗਾ, ਟਰੈਵਲ ਏਜੰਟ ਹੈਗਾ, ਉਹ ਕਿਸੇ ਨਾ ਕਿਸੇ ਜਿਹੜੇ ਹੈਗੇ ਵੱਡੇ ਲੀਡਰਾਂ ਦੇ ਨਾਲ ਜੁੜਿਆ ਵਾ ਹੈਗਾ। ਉਹਨਾਂ ਦੀ ਜਿਹੜੀ ਹੈਗੀ ਆ, ਮੈਂ ਸਮਝਦਾ ਕਿ ਲੋਕਾਂ ਨੂੰ ਲੁੱਟ-ਲੁੱਟ ਕੇ ਉਹਨਾਂ ਲੋਕਾਂ ਦੇ ਢਿੱਡ ਭਰ ਰਹੇ ਆ।
ਧਾਰਨੀ ਸਾਹਿਬ, ਦਿੱਲੀ ਦੀ ਜਿਹੜੀ ਹਾਰ ਹੋਈ ਸੀ, ਦਿੱਲੀ ਦੀ ਹਾਰ ਤੋਂ ਬਾਅਦ ਆਉਂਦੇ ਸਾਰ ਸੈਸ਼ਨ ਸੱਦਿਆ ਗਿਆ ਤੇ ਡਿਪਟੀ ਕਮਿਸ਼ਨਰ ਜਿਹੜੇ ਜ਼ਿਲ੍ਹਿਆਂ ਦੇ ਉਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਕਰਪਸ਼ਨ ਨੂੰ ਠੱਲ੍ਹ ਪਾਈ ਜਾਵੇ। ਦੂਜੇ ਪਾਸੇ ਉਹਨਾਂ ਦੇ ਐਮ ਐਲ ਏ ਵੱਲੋਂ ਇਹ ਜਿਹੜੀਆਂ Video ਵਾਇਰਲ ਹੋ ਰਹੀਆਂ, ਉਹਨੂੰ ਕਿਵੇਂ ਕਿ ਇਹ ਜਿਹੜਾ ਕਿ ਉਹਨਾਂ 'ਤੇ ਕੀ ਕਾਰਵਾਈ ਜਿਹੜੀ ਹੋਣੀ ਚਾਹੀਦੀ, ਕਿਵੇਂ ਹੈ ਫਿਰ?
ਦੇਖੋ ਗੱਲ ਇਹ ਹੈਗੀ ਹੈ ਜੀ, ਜਦੋਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੁੰਦੀ ਹੈ, ਉਸ ਤੋਂ ਬਾਅਦ ਉਹਨੂੰ ਕਵਰ ਅਪ ਸਟੋਰੀਆਂ ਸ਼ੁਰੂ ਹੋ ਜਾਂਦੀਆਂ। ਕਵਰ ਅਪ ਦੇ ਵਿੱਚ ਇਹ ਹੈਗਾ ਕਿ ਇੱਕ ਖਬਰ ਹੈ ਜਿਹੜੀ ਲੋਕਾਂ ਦੇ ਵਿੱਚ ਚੱਲਦੀ ਹੈ ਕਿ ਭ੍ਰਿਸ਼ਟਾਚਾਰ ਜ਼ਿਲ੍ਹਾ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਇੰਨਾ ਭ੍ਰਿਸ਼ਟਾਚਾਰ ਚੱਲ ਰਿਹਾ। ਉਸ ਟਾਈਮ ਦੇ ਉੱਤੇ ਇੱਕ ਨਵੀਂ ਖਬਰ ਚਲਾ ਦਿੰਦੇ ਆ, ਠੀਕ ਹੈ। ਉਹ ਖਬਰ ਕੀ ਹੁੰਦੀ ਹੈ? ਉਸ ਦਿਨ ਬਾਕੀ ਦੀਆਂ ਖਬਰਾਂ ਦਬ ਜਾਂਦੀਆਂ, ਨਵੀਂ ਖਬਰ ਚੱਲ ਪੈਂਦੀ ਹੈ। ਨਵੀਂ ਖਬਰ ਇਹ ਚੱਲ ਪੈਂਦੀ ਹੈ ਕਿ ਲਓ ਜੀ, ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਸਾਰੇ ਜ਼ਿਲ੍ਹਿਆਂ ਦੇ ਐਸ ਐਸ ਪੀ ਬਦਲਤੇ, ਡੀ ਸੀ ਬਦਲਤੇ। ਉਹ ਕੁਛ ਹੈ, ਇਹ ਸਾਰੇ ਦੇ ਸਾਰੇ ਮੂੰਹ ਪੋਚਣ ਵਾਲੇ ਸੌਦੇ ਹੈਗੇ ਆ। ਕੋਈ ਨਹੀਂ। ਇਹ ਦੇਖੋ, ਇੱਕ ਆਈ ਏ ਐਸ ਨੇ ਆਉਣਾ, ਇੱਕ ਆਈ ਪੀ ਐਸ ਨੇ ਆਉਣਾ, ਏ ਨਹੀਂ ਆਊਗਾ ਤਾਂ ਬੀ ਆਜੂ, ਬੀ ਨਹੀਂ ਆਊਗਾ ਤਾਂ ਸੀ ਆਜੂਗਾ, ਠੀਕ ਹੈ। ਉਹਨਾਂ ਨੂੰ ਕਰਪਸ਼ਨ ਕਰਨ ਲਈ ਮਜਬੂਰ ਕੌਣ ਕਰਦਾ? ਠੀਕ ਹੈ, ਕੌਣ ਕਰਦਾ? ਇਹ ਲੋਕ, ਪੋਲੀਟੀਕਲ ਲੋਕ ਕਰਦੇ ਆ। ਆ ਪਿਛਲੇ ਦਿਨਾਂ ਦੇ ਵਿੱਚ ਆ ਵਕੀਲਾਂ ਦੇ ਦਾ ਇੱਕ ਮਸਲਾ ਸੀ, ਇੱਕ ਵਕੀਲ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਸੀ। ਤੁਸੀਂ ਦੱਸੋ ਕਿ ਕਿਸੇ ਨੇ ਕੋਈ ਆਵਾਜ਼ ਉਠਾਈ, ਕਿਸੇ ਨੇ ਕੋਈ ਉਂਗਲੀ ਕਰੀ? ਕਿਸੇ 'ਚ ਪੁਲਿਸ ਦੇ ਵਿੱਚ ਜੁਰਤ ਹੈਗੀ ਸੀ ਕਿ ਇੱਕ ਐਮ ਐਲ ਏ ਦੇ ਭਰਾ ਦੇ ਖਿਲਾਫ ਐਫ ਆਈ ਆਰ ਦਰਜ ਕਰ ਦੇਵੇ? ਸੋ ਇਹ ਸਾਰੇ ਦਾ ਸਾਰਾ ਡਰਾਮੇ ਆ। ਇਹ ਲੋਕਾਂ ਨੇ ਇੱਕ ਵਾਰ ਆਉਣਾ ਸੀ, ਆ ਗਏ। ਹੁਣ ਜਦ ਤੱਕ ਇਹਨਾਂ ਦੀ ਟਨਿਓਰ ਖਤਮ ਨਹੀਂ ਹੁੰਦੀ, ਦੇਖੋ ਨਾ ਸਾਡੀ ਹਾਲਤ ਇਹ ਹੈ। ਉਹ ਮਜੀਠੀਆ ਸਾਹਿਬ ਦਾ ਇੱਕ ਮੈਂ ਉਹ ਸੁਣ ਰਿਹਾ ਸੀ, Interview ਸੁਣ ਰਿਹਾ ਸੀ। ਤੁਸੀਂ ਦੇਖੋ ਕਿ ਇੱਕ ਐਲੀਗੇਸ਼ਨ ਜਿਹੜਾ ਹੈਗਾ ਮੀਡੀਆ ਦੇ ਵਿੱਚ ਸ਼ਰੇਆਮ ਲੱਗਦਾ ਹੈਗਾ ਕਿ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਇੱਕ ਪੁਲਿਸ ਵਾਲੇ ਨੇ ਜਿਹੜਾ ਹੈਗਾ ਕੁੱਟਮਾਰ ਕੀਤੀ, ਜਿਹਦੇ ਕਰਕੇ ਉਹ ਐਨਕ ਲਾ ਕੇ ਜਿਹੜਾ ਹੈਗਾ ਸਦਨ ਦੇ ਵਿੱਚ ਜਾਂਦਾ, ਤੇ ਫਿਰ ਉਹਦਾ ਕੋਈ ਤੁਹਾਡੇ ਕੋਲ ਜਵਾਬ ਨਾ ਹੋਵੇ, ਉਹਦਾ ਕੋਈ ਤੁਹਾਡੇ ਕੋਲ ਹੱਲ ਨਾ ਹੋਵੇ, ਔਰ ਫਿਰ ਤੁਸੀਂ ਕਿਵੇਂ ਸੋਚਦੇ ਆ ਕਿ ਇਹ ਸੂਬਾ ਚੱਲੂਗਾ?
ਐਸ ਐਸ ਪੀ ਦੀ ਗੱਲ ਕਰੀਏ ਕਿ ਐਸ ਐਸ ਪੀ ਜਿਹੜੇ ਬਦਲੀਆਂ ਕੀਤੀਆਂ ਗਈਆਂ, ਉਹਦੇ 'ਚ ਵੀ ਕਈ ਵਿਰੋਧੀ ਧਿਰ ਨੇ ਕਿਹਾ ਕਿ ਕਈ ਬਿਆਨ ਆਏ ਨੇ ਸਾਹਮਣੇ ਕਿ ਉਹ ਪੈਸੇ ਦੇ ਕੇ ਉਹਨਾਂ ਦੀ ਬਦਲੀਆਂ ਕੀਤੀਆਂ, ਜਿਹਨੇ ਪੈਸੇ ਮੋਟੇ ਦੇ ਤੇ ਉਹਨੂੰ ਤਾਂ ਕਦੇ ਵਧੀਆ ਚੀਜ਼ 'ਤੇ ਲਾ ਤਾ, ਨਹੀਂ ਤਾਂ ਜਿਹਨੇ ਨਹੀਂ ਉਹਦੀ ਬਦਲ ਦਿੱਤਾ ਗਿਆ।
ਇਹ ਤਾਂ ਸ਼ੁਰੂ ਤੋਂ ਹੀ ਇਹ ਐਲੀਗੇਸ਼ਨ ਲੱਗਦੇ ਆ ਰਹੇ ਆ। ਐਲੀਗੇਸ਼ਨ ਉਦੋਂ ਹੀ ਲੱਗਦੇ ਆ। ਦੇਖੋ, ਮੈਂ ਸਿੰਪਲ ਜਿਹੀ ਗੱਲ ਕਰਾਂ, ਧੂੰਆਂ ਉੱਥੇ ਹੀ ਉੱਠੂ ਜਿੱਥੇ ਥੱਲੇ ਅੱਗ ਬਲਦੀ ਹੋਊਗੀ, ਠੀਕ ਹੈ। ਜਦੋਂ ਉਹੀ ਜਿਹੜੇ ਮਹਾਰਾਜਿਆਂ ਦਾ ਟਾਈਮ ਸੀ ਜਾਂ ਜਿਹੜਾ ਅੰਗਰੇਜ਼ਾਂ ਦਾ ਟਾਈਮ ਸੀ, ਮਤਲਬ ਉਹੀ ਜਾਹੋ ਜਲਾਲ ਇੱਕ ਪਬਲਿਕ ਸਰਵੈਂਟ ਹੈ, ਉਹਦੇ ਦਰਵਾਜ਼ੇ ਦੇ ਮੂਹਰੇ ਧਾੜ ਖੜ੍ਹੀ ਹੈਗੀ ਆ ਪੁਲਿਸ ਵਾਲਿਆਂ ਦੀ, ਆਮ ਆਦਮੀ ਉਹਦੇ ਦਰਵਾਜ਼ੇ ਦੇ ਅੰਦਰ ਨਹੀਂ ਵੜ ਸਕਦਾ, ਤੇ ਫਿਰ ਕੀ ਹੈ? ਇਹ ਹੋਇਆ ਕਿ ਵੀ ਹੋਇਆ। ਇਹਨੇ ਉਹ ਭਵਾਨੀਗੜ੍ਹ ਵਾਲਾ ਕੇਸ ਲੈ ਲਓ ਤੁਸੀਂ ਵੀ, ਉਹ ਕਹਿੰਦਾ ਵੀ ਮੇਰੇ ਤੋਂ ਤੀਹ ਲੱਖ ਲਿਆ ਤਾਂ ਉਹ ਤੋਂ ਪੰਜਾਹ ਲੱਖ ਲੈ ਲਿਆ, ਆਹੀ ਕੁਛ ਹੀ ਹੈ।
ਸੋ ਇਹ ਸਨ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਸਰਕਾਰ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਫੇਲ ਸਾਬਤ ਹੋਈ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।